ਇਕ ਨਿੱਕੀ ਜੀ ਬੱਚੀ ਨੇ ਆਣ ਕੇ ਪੰਜ ਸਾਲ ਦੀ ਨੇ ਆਖਿਆ ਮਸਕੀਨ ਸਾਹਿਬ ਵੀ ਬਿਠੇ ਪੰਜ ਸਾਲ ਦੀ ਬੱਚੀ ਨੇ ਆਖਿਆ ਮੈਨੂੰ 5 ਮਿੰਟ ਲਈ ਟਾਈਮ ਦਿਓ ਮੈਂ ਮਾਤਾ ਗੁਜਰੀ ਦੀ ਕਵਿਤਾ ਪੜਨੀ ਹੈ ਆਖੋ ਵੇਗਰੂ ਸੈਕਟਰੀ ਨੇ ਜਿਤਨਾ ਦੇ ਸੈਕਟਰੀ ਸਾਹਿਬ ਹੁੰਦੇ ਚੰਗੇ ਹੀ ਹੁੰਦੇ ਕਈ ਤੇ ਟਾਈਮ ਦੇਣ ਵਾਲੇ ਆਖੋ ਵੇਗਰੂ ਚਲ ਇੱਥੇ ਬੜੇ ਬੜੇ ਗਿਆਨੀ ਧਿਆਨੀ ਆਏ ਨੇ ਸਵਾ ਸਵਾ ਲਖੀਏ ਤੇਰੇ ਕੋਲ ਟਾਈਮ ਤੇਰੇ ਲਈ ਟਾਈਮ ਨਹੀਂ ਹੈ ਲਾ ਮੇਰੇ ਸਾਹਮਣੇ ਮਸਕੀਨ ਸਾਹਿਬ ਨੇ ਆਖਿਆ ਮੇਰੇ ਟਾਈਮ ਚੋਂ 5 ਮਿੰਟ ਦਿਓ ਸੁਣੋ ਤੇ ਸਹੀ ਕੀ ਕਹਿੰਦੀ ਬੱਚੀ ਨੂੰ ਸੁਣੋ ਤੇ ਸਹੀ ਕੀ ਕਹਿੰਦੀ ਆ ਤੇ ਬੱਚੀ ਛੋਟੀ ਜੀ ਖੜੀ ਹੋ ਗਈ ਉਹ ਡਰੀ ਨਹੀਂ 5 ਸਾਲ ਦੀ ਢਾਈ ਲੱਖ ਦੇ ਪੰਡਾਲ ਦੇ ਵਿੱਚ ਖੜੀ ਹੋ ਕੇ ਕਹਿੰਦੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਮਸਕੀਨ ਸਭ ਇਤਰਾ ਵੇਖਣ ਡੈ ਸੀ ਹੋਰ ਬੜੇ ਰਾਗੀ ਢਾਡੀ ਸੀ ਆਖੋ ਏ ਗੁਰੂ ਸਾਰਿਆਂ ਨੇ ਮੂੰਹ ਚ ਵੇਖਿਆ ਬਈ ਬੜੀ ਦਿਰੜਤਾ ਨਾਲ ਬੋਲੀ ਕਹਿੰਦੀ ਮੇਰੀ ਕਵਿਤਾ ਦਾ ਸ਼ੀਰਸ਼ਕ ਹੈ ਨੀਲਾ ਕੋੜਾ ਉਹ ਛੋਟੀ ਜੀ ਬੱਚੀ ਕਹਿੰਦੀ ਹੈ ਤੇ ਮੈਂ ਕਵਿਤਾ ਦੇ ਬੋਲ ਵਿੱਚ ਕਹਿੰਨੇ ਆ ਨੀਲਿਆ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਫੇਰ ਲੈ ਕੇ ਆ ਪਤਾ ਲੱਗਾ ਮੈਂ ਕੀ ਗਿਆ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਫੇਰ ਲੈ ਆ ਤੇ ਜਦੋਂ ਤੂੰ ਲੈ ਕੇ ਆਏਂਗਾ ਨਾ ਮੈਂ ਤੇਰੀ ਲਗਾਮ ਫੜੂੰਗੀ ਤੇਮ ਸਿੱਖਾਂ ਦੇ ਘਰਾਂ ਚ ਲਿਕੇ ਜਾਉਂਗੇ ਇੱਕ ਇੱਕ ਸਿੱਖ ਦੀ ਫ੍ਰਿਜ ਵਿਖਾਉਂਗੀ ਇੱਕ ਇੱਕ ਸਿੱਖ ਦੇ ਲਮਾਰੀਆਂ ਵਿਖਾਉਂਗੀ ਸ਼ਰਾਬ ਨਾਲ ਭਰੀਆਂ ਇਹਨਾਂ ਲਈ ਪੁੱਤ ਵਰ ਗਿਆ ਸੈਂ ਕੋਈ ਥੋੜਾ ਜਿਹਾ ਸੋਚ ਰਹੇ ਹੋ ਮੈਂ ਕੀ ਕਹ ਰਿਹਾ ਐਹੋ ਹੀ ਕੌਮ ਆ ਇਹੋ ਹੀ ਤੇਰਾ ਪਰਿਵਾਰ ਆ ਜਿਹਨੂੰ ਕਹਿੰਦਾ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿੱਖ ਇਹ ਹੀ ਤੇਰਾ ਟੱਬਰ ਆ ਇਹਨਾਂ ਦੀ ਪਰਿਵਾਰਵਾਰੇ ਅਸੀਂ ਹੋ ਮੈਂ ਦਿਖਾਉਂਗਾ ਇਹਨਾਂ ਦੀਆਂ ਗੱਜਗੱਜ ਲਦਮੀਆਂ ਗੁੱਤਾਂ ਇਹਨਾਂ ਨੇ ਪਿੱਛੋਂ ਕੱਟਤੀਆਂ ਧੀਆਂ ਤੇਰੀਆਂ ਨੇ ਇਹਨਾਂ ਨੇ ਪਰਵੱਟੇ ਕੱਟਤੇ ਮੈਂ ਦਿਖਾਉਂਗੀ ਸਿੱਖਾਂ ਦੇ ਘਰ ਦੇ ਵਿੱਚ ਜੋ ਨਹੀਂ ਸੀ ਹੋਣਾ ਚਾਹੀਦਾ ਹੁੰਦਾ ਇੱਕ ਇੱਕ ਸਿੱਖ ਦੀ ਜ਼ਿੰਦਗੀ ਬੇਈਮਾਨੀ ਨਾਲ ਭਰੀ ਮੈਂ ਤੈਨੂੰ ਵਿਖਾਉਂਗੀ ਮੈਂ ਤੈਨੂੰ ਅਰਦਾਸ ਕਰਦੀ ਹਾਂ ਨੀਲਿਆ ਇੱਕ ਵਾਰ ਆਪਣੇ ਸਵਾਰ ਨੂੰ ਫੇਰ ਲੈ ਕੇ ਆ ਮੈਂ ਸਿੱਖਾਂ ਦੇ ਘਰ 'ਚ ਖੜੂੰਗੀ ਅਕ ਵੇਗਰੂ ਵਾਹਿਗੁਰੂ ਤੇ ਮੈਂ ਇੱਕ ਇੱਕ ਸਿੱਖ ਦਾ ਘਰ ਵਿਖਾਉਂਗੀ ਇੰਨਾਂ ਲਈ ਪਰਿਵਾਰ ਵਾਰ ਗਿਆ ਸੈਂ ਇੰਨਾਂ ਲਈ ਵਾਰੇ ਸੀ ਉਹ ਪੁੱਤ ਫਿਰ ਪਤਾ ਲੱਗੂਗਾ ਮੈਨੂੰ ਵੀ ਤੇ ਤੇਰੇ ਸਵਾਰ ਨੂੰ ਆਖੋ ਵੇਗਰੂ ਵੇਗਰੂ ਵੀ ਜਿਨ੍ਹਾਂ ਕਿਰਤ ਕਰਨਾਂ ਲਈ ਮੈਂ ਇੰਨਾ ਕੁਝ ਕਰਕੇ ਗਿਆ ਅੱਜ ਉਹ ਕਿੱਥੇ ਖਲੋਤੇ ਆ ਫਿਰ ਉਹਨੇ ਇੱਕ ਗੱਲ ਹੋਰ ਕਹੀ ਆਖੋ ਵੇਗਰੂ ਵੇਗਰੂ ਇਧਰ ਨੂੰ ਮੂੰਹ ਕਰ ਲਿਆ ਜਿੱਧਰ ਹਜ਼ਾਰਾਂ ਧੀਆਂ ਬੈਠੀਆਂ ਸੀ ਲੱਖਾਂ ਧੀਆਂ ਬੀਬੀਓ ਤੁਸੀਂ ਸੁਣੋ ਉਹ ਬੱਚੀ ਕਹਿੰਦੀ ਕਹਿੰਦੀ ਜਦੋਂ ਤੁਸੀਂ ਬਿਊਟੀ ਪਾਰਲਰ ਤੇ ਜਾਂਦੀਆਂ ਜੇ ਨਾ ਇਹ ਬੱਚੀ ਸੁਣਾ ਰਹੀ 5 ਸਾਲ ਦੀ ਚੌਂਕੜੇ ਮਾਰੋ 1 ਮਿੰਟ ਰਹਿ ਗਿਆ ਜੇ ਜਦੋਂ ਤੁਸੀਂ ਬਿਊਟੀ ਪਾਰਲਰ ਤੇ ਜਾਂਦੀਆਂ ਜੇ ਤੇ ਤੁਹਾਨੂੰ ਪਿੱਛੋਂ ਕੋਈ ਆਜਾ ਮਾਰਦਾ ਏ ਤੁਸੀਂ ਸੁਣਦੀਆਂ ਨਹੀਂ ਮੈਂ ਦੱਸਾਂ ਉਹ ਕਿਹਦੀ ਆਵਾਜ਼ ਆਹ ਆਂਦੇ ਹੋ ਉਹ ਬੱਚੀ ਕਹਿੰਦੀ ਮੈਂ ਦੱਸਾਂ ਉਹ ਕਿਹਦੀ ਆਵਾਜ਼ ਤੇ ਆਪ ਵੀ ਕਹਿੰਦੀ ਚਲ ਮੈਂ ਦੱਸ ਦੇਣੀ ਆ ਉਹ ਮਾਤਾ ਗੁਜਰਕੌਰ ਦੀ ਆਵਾਜ਼ ਜਿੰਦਾਂ ਤੁਸੀਂ ਬਿਊਟੀ ਪਾਰਲਰ ਨੂੰ ਤੁਰਦੀਆਂ ਜੇ ਸਿੱਖਾ ਦੀਆਂ ਧੀਓ ਪਿੱਛੋਂ ਮਾਂ ਗੁਜਰ ਕੋਲ ਆਵਾਜ਼ਾਂ ਮਾਰਦੀ ਮੇਰੀਓ ਬੱਚਿਓ ਇਹ ਰਾਹ ਤੁਹਾਡਾ ਨਹੀਂ ਸੀ ਤੁਸੀਂ ਕਿੱਧਰ ਤੁਰ ਪੀਆਂ ਜੇ ਜੇ ਤੁਸੀਂ ਨਹੀਂ ਹਟਦੀਆਂ ਫਿਰ ਵੀ ਤੇ ਫਿਰ ਮਾਂ ਗੁਜਰ ਘਰ ਪਿੱਛੋਂ ਆਵਾਜ਼ ਮਾਰਦੀ ਚੰਗਾ ਤੇਰੀ ਮਰਜ਼ੀ ਆ ਜੇ ਤੂੰ ਬਿਊਟੀ ਪਾਰਲਰ ਤੇ ਜਾਣਾ ਹੀ ਇੱਕ ਵਾਰ ਅੱਖਾਂ ਨੀਵੀਆਂ ਕਰਕੇ ਵੇਖ ਤੇਰੇ ਪੈਰਾਂ 'ਚ ਕੀ ਪਿਆ ਮਗਰ ਪੱਥਰ ਦਿਲ ਸੁਣਨ ਵਾਲੀਆਂ ਵੀ ਨਹੀਂ ਹਟਦੀਆਂ ਜਿਸ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਤੁਹਾਨੂੰ ਸਰਦਾਰੀਆਂ ਦਿੱਤੀਆਂ ਜਿਦੋਂ ਬਿਊਟੀ ਪਾਰਲਰ ਤੇ ਜਾਂਦੀਆਂ ਨੇ ਅੱਜ ਸਿੱਖਦੀਆਂ ਧੀਆਂ ਆ ਬੱਚੇ ਜਾਂਦੇ ਨੇ ਟੋਪੀਆਂ ਸਿਰਾਂ ਤੇ ਪਾ ਕੇ ਕੰਨਾਂ 'ਚ ਨੱਤੀਆਂ ਪਾਈ ਫਿਰਦੇ ਨੇ ਬੁਰਾ ਹਾਲ ਬੰਕੇ ਦਿਹਾੜੇ ਉਹ ਕਹਿੰਦੀ ਸੀ ਜਿਦੋਂ ਬਿਊਟੀ ਪਾਰਲਰ ਤੇ ਜਾਂਦੇ ਉਹਨਾਂ ਬੱਚੇਓ ਛੋਟੀ ਜਿਹੀ ਬੱਚੀ ਕਹਿ ਰਹੀ ਤੁਸੀਂ ਵੇਖੋ ਤੁਹਾਡੇ ਪੈਰਾਂ 'ਚ ਕੀ ਕਿਆ ਫਿਰ ਆਪ ਵੀ ਕਹਿੰਦੀ ਜੇ ਤੁਹਾਨੂੰ ਨਹੀਂ ਦਿਸਦਾ ਤੇ ਮੈਂ ਦਿਖਾਉਣੀ ਆ ਤੁਹਾਡੇ ਪੈਰਾਂ ਦੇ ਵਿੱਚ ਸੱਭ ਜਾਦਿਆਂ ਦੇ ਪਵਿੱਤਰ ਸਰੀਰ ਪਏ ਤਸੀਂ ਸਹਿਬਜ਼ਾਦਿਆਂ ਦੇ ਸਰੀਰਾਂ ਦੇ ਉੱਤੇ ਪੈਰ ਰੱਖ ਕੇ ਲਾਚਾਂ ਦੇ ਉੱਤੇ ਪੈਰ ਰੱਖ ਕੇ ਬਿਊਟੀ ਪਾਰਲਰਾਂ ਤੇ ਜਾਂਦੀਆਂ ਜੇ ਤੁਸੀਂ ਖੜ ਜੋ ਗੁਰਪੁਰਬ ਮਨਾਇਆ ਤਾਂ ਸਭ ਲੈ ਇਹ ਪੁਰਬ ਮਨਾਏ ਸਹਿਬਜ਼ਾਦਿਆਂ ਦੇ ਬਾਬਾਣੀਆਂ ਕਹਾਣੀਆਂ ਬਾਬਾਣੀਆਂ ਬਾਬਿਆਂ ਦੀਆਂ ਕਹਾਣੀਆਂ ਬਾਬਾਣੀਆਂ ਵਿੱਚ ਬਾਬਿਆਂ ਦੀਆਂ ਧਿਆਨ ਦਿਓ ਜਰ ਬਾਬਾਣੀਆਂ ਕਹਾਣੀਆਂ ਪੁੱਤ ਜਿਹੜੇ ਪੁੱਤ ਹੁੰਦੇ ਆ ਨਾ ਸੁਪੁੱਤ ਕ੍ਰੇਨ ਪੁੱਤਰਾਂ ਨੂੰ ਸੁਪੁੱਤਰ ਬਣਾ ਦਿੰਦੀਆਂ ਨੇ ਇੱਕ ਪੁੱਤ ਤਾਂ ਹਰ ਇੱਕ ਦਾ ਹੀ ਹੈਗਾ ਏ ਮਗਰ ਸੁਪੁੱਤਰ ਕਿਸੇ ਕਿਸੇ ਦਾ ਹੀ ਹੁੰਦਾ ਨਾ ਵੱਡਿਆਂ-ਵਡੇਰਿਆਂ ਦੀਆਂ ਕਹਾਣੀਆਂ ਸੁਣੀਏ ਤੇ ਪੁੱਤਰ ਵੀ ਸੁਪੁੱਤਰ ਸੁਪੁੱਤਰ ਬਣ ਜਾਂਦੇ ਨੇ